ਹਾਂਜੀ, ਕੀ ਨਾਮ ਹੈ ਜੀ?
ਹਾਂ, ਦੇਖੋ, ਮੈਂ Swaran Singh Pandher, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ। ਅੱਜ ਅਸੀਂ ਪ੍ਰੈਸ ਕਾਨਫਰੰਸ ਸੱਦ ਕੇ ਜਿਹੜਾ ਕੱਲ੍ਹ ਦਾ ਰੇਲ ਰੋਕੋ ਅੰਦੋਲਨ ਆ, ਉਹਦੇ ਵਿੱਚ ਸਾਰੇ ਪੰਜਾਬੀਆਂ ਨੂੰ, ਠੀਕ ਹੈ ਜੀ, ਚਾਹੇ ਉਹ ਕੋਈ ਸ਼ਹਿਰੀ ਸੀਗਾ, ਚਾਹੇ ਉਹ ਦੁਕਾਨਦਾਰ ਸੀਗਾ, ਚਾਹੇ ਸਾਡੇ ਵਪਾਰ ਮੰਡਲ ਵਾਲੇ ਨੇ, ਚਾਹੇ ਮੁਲਾਜ਼ਮ ਨੇ, ਚਾਹੇ ਵਿਦਿਆਰਥੀ ਨੇ, ਪੰਜਾਬ ਦੇ ਲੋਕ ਗਾਇਕ ਨੇ, ਅਸੀਂ ਸਾਰੇ ਪੰਜਾਬੀਆਂ ਕੋਲੋਂ ਸਹਿਯੋਗ ਮੰਗਿਆ ਵੀ 12 ਤੋਂ 3 ਵਜੇ ਤੱਕ ਕੱਲ੍ਹ ਰੇਲਾਂ ਵਿੱਚ ਆਓ। ਰੇਲਾਂ ਡੱਕਣੀਆਂ ਵੱਡਾ ਮਸਲਾ ਨਹੀਂ ਸਾਡੇ ਲਈ, ਰੋਕਦੇ ਨੇ। ਰੇਲਾਂ ਵਿੱਚ ਲੱਖਾਂ ਲੋਕ ਆਉਣ, ਇਹ ਬਹੁਤ ਜ਼ਰੂਰੀ ਹੈ। 3 ਘੰਟੇ ਪੰਜਾਬ ਲਈ, ਇਸ ਮੁਲਕ ਲਈ, ਕਿਸਾਨ ਮਜ਼ਦੂਰ ਲਈ, ਜਿਹਦਾ ਭਾਈ ਤੁਸੀਂ ਅੰਨ ਖਾਂਦੇ ਹੋ, ਉਹਦੇ ਲਈ ਜ਼ਰੂਰ ਕੱਢਿਓ। ਅਸੀਂ ਇੱਕ ਤਾਂ ਇੱਕ ਅਪੀਲ ਇਹ ਕੀਤੀ ਹੈਗੀ। ਬਾਕੀ ਰੇਲ ਸਟੇਸ਼ਨਾਂ ਦੇ ਉੱਤੇ ਅਸੀਂ ਧਾਰਮਿਕ ਸੰਸਥਾਵਾਂ ਨੂੰ ਕਿਹਾ, ਸਾਡੇ ਯਾਤਰੂਆਂ ਨੂੰ ਕੋਈ ਤਕਲੀਫ ਨਾ ਆਵੇ, ਉੱਥੇ ਲੰਗਰ ਜ਼ਰੂਰ ਪੁੱਜਦਾ ਜਾਵੇ। ਸਾਨੂੰ ਲੱਗਦਾ ਸਾਡੀ ਪਬਲਿਕ ਸਾਡਾ ਸਹਿਯੋਗ ਕਰੂਗੀ। ਦੂਸਰਾ, ਜਿਵੇਂ ਅਸੀਂ ਦੇਖ ਰਹੇ ਹਾਂ ਵੀ ਭਾਰਤ ਸਰਕਾਰ ਚਿੰਤਤ ਨਹੀਂ ਹੈਗੀ। ਦੇਖੋ, ਐਡਾ ਵੱਡਾ ਕਿਸਾਨ ਅੰਦੋਲਨ ਹੈ, ਪੂਰਾ ਦੇਸ਼ ਚਿੰਤਤ ਹੈ ਡੱਲੇਵਾਲ ਸਾਹਿਬ ਦੀ ਸਿਹਤ ਤੇ, ਪੂਰਾ ਦੇਸ਼ ਚਿੰਤਤ ਹੈ ਵੀ ਕਿਸਾਨਾਂ ਨੂੰ ਪੈਦਲ ਵੀ ਰਾਜਧਾਨੀ ਵਿੱਚ ਨਹੀਂ ਜਾਣ ਦਿੱਤਾ ਗਿਆ, ਗੋਲੀਆਂ ਮਾਰ ਰਹੇ ਨੇ ਅਗਲੇ ਬੰਨੇ, ਪਰ ਸਾਡੇ ਪ੍ਰਧਾਨ ਮੰਤਰੀ ਸਾਹਿਬ ਚਿੰਤਤ ਨਹੀਂ ਹੈਗੇ। ਅਸੀਂ ਕਹਿੰਦੇ ਹਾਂ ਰੱਬ ਕਿਰਪਾ ਕਰੇ, ਉਹ ਸਾਡੇ ਪ੍ਰਧਾਨ ਮੰਤਰੀ ਨੂੰ ਕੋਈ ਸਮਝ ਬਖਸ਼ੇ, ਉਹ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਸਨਮਾਨ ਕਰਨ। ਜਿਹੜੇ ਲੋਕ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦਾ ਸਨਮਾਨ ਨਹੀਂ ਕਰਦੇ, ਫਿਰ ਇਹ ਭਾਂਗਾ ਲੋਕ ਵੀ ਉਹਨਾਂ ਕੋਲੋਂ ਲੈਂਦੇ ਹੈਗੇ ਆ, ਜੋ ਸਾਨੂੰ ਲੱਗਦਾ ਹੈਗਾ। ਅਸਲ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦਾ ਸਵਾਲ ਹੈ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ ਹੈ, ਸਾਰਿਆਂ ਵਾਸਤੇ, ਸਾਡੇ ਪੰਜਾਬੀਆਂ ਵਾਸਤੇ ਬਿਜਲੀ ਅਸੀਂ ਸਾਰਿਆਂ ਨੇ ਫੂਕਣੀ ਹੈ, ਉਹਦੇ ਵਿੱਚ ਪ੍ਰਾਈਵੇਟੇਸ਼ਨ ਰੋਕਣ ਦਾ ਸਵਾਲ ਹੈਗਾ, ਇਹ ਸਾਰਿਆਂ ਸਾਡਾ ਸਵਾਲ ਹੈ। ਤੇ ਜਿਹੜੀਆਂ ਅਸੀਂ ਮੰਗਾਂ ਰੱਖੀਆਂ, ਸਾਂਝੀਆਂ ਮੰਗਾਂ, ਕਿਸਾਨ ਨਰੇਗਾ 200 ਦਿਨ ਆ, ਮਜ਼ਦੂਰ ਵਾਸਤੇ ਅਸੀਂ 200 ਦਿਨ ਮੰਗ ਰਹੇ ਹਾਂ, ਦਿਹਾੜੀਆਂ ਨੇ ਚੰਗੀ, ਸਾਂਝੇ ਸਵਾਲਾਂ ਤੇ ਸਾਡਾ ਅੰਦੋਲਨ ਆ, ਜਿਹਦੇ ਨਾਲ ਪੰਜਾਬ ਨੇ ਬਚਣਾ, ਇਸ ਮੁਲਕ ਨੇ ਬਚਣਾ। ਉਹ ਸਾਨੂੰ ਉਮੀਦ ਹੈ ਵੀ ਪੂਰਾ ਸਾਡਾ ਸਹਿਯੋਗ ਦਿੱਤਾ ਜਾਊ। ਪੂਰੇ ਪੰਜਾਬੀ ਚਾਹੁੰਦੇ ਆ ਕਿ ਅਸੀਂ ਸਾਰੇ ਇਕੱਠੇ ਹੋ ਕੇ ਲੜੀਏ। ਜਿਹੜਾ ਏਕਤਾ ਵਿੱਚ ਡਿੱਕਾ ਬਣੂਗਾ, ਪੰਜਾਬ ਵਾਲੇ ਉਹਦੇ ਕੋਲ ਹਿਸਾਬ ਲੈਣਗੇ। ਬਿੱਟੂ ਸਾਹਿਬ ਬੋਲ ਰਹੇ ਵੀ ਮੈਂ ਪੁਲ ਦਾ ਕੰਮ ਕਰਨਾ ਚਾਹੁੰਦਾ। ਮੈਂ ਕਹਿੰਦਾ ਬਿੱਟੂ ਸਾਹਿਬ ਪਹਿਲੋਂ ਕਹਿੰਦੇ ਸੀ ਵੀ ਕਿਸਾਨ ਤੁਹਾਡੇ ਨਾਲ ਹੀ ਨਹੀਂ ਹੈਗੇ, ਕਿਸਾਨ ਤਾਂ ਖੇਤਾਂ 'ਚ ਕੰਮ ਕਰ ਰਹੇ ਆ, ਤੁਸੀਂ ਮਖੌਟਾ ਜੇ ਕਿਸਾਨੀ ਦੇ ਨਾਂ ਤੇ। ਫਿਰ ਕਹਿੰਦੇ ਹੋ ਵੀ ਤਾਲਿਬਾਨ ਆ ਜੀ ਇਹ। ਫਿਰ ਤੁਸੀਂ ਪਹਿਲੋਂ ਬਿਆਨ ਦਿੱਤਾ ਸੀ ਪੈਦਲ ਆ ਜਾਓ, ਤੁਹਾਡੀ ਕਿਸੇ ਨੇ ਮੰਨੀ ਨਹੀਂ। ਹੁਣ ਮੈਨੂੰ ਨਹੀਂ ਲੱਗਦਾ ਬਿੱਟੂ ਸਾਹਿਬ ਦੀ ਕੋਈ ਦਿੱਲੀ ਦਰਬਾਰ 'ਚ ਮੰਨਦਾ ਹੈਗਾ ਉਹ। ਠੀਕ ਹੈ ਜੀ, ਮੈਂ ਤਾਂ ਕਹਿੰਦਾ ਬਿੱਟੂ ਸਾਹਿਬ ਜੇ ਕਿਸਾਨਾਂ ਮਜ਼ਦੂਰਾਂ ਦਾ ਕਿਤੇ ਹੇਜ ਆ ਤੇ ਅਸਤੀਫਾ ਦੇ ਕੇ ਬਾਹਰ ਆ ਜਾਓ।
ਜਿਹੜਾ ਉਹਨਾਂ ਨੇ ਕਿਹਾ ਸੀ ਕਿਸਾਨਾਂ ਦੇ ਜਿਹੜੇ ਖਾਤੇ ਜਿਹੜੇ ਖੰਗਾਲੇ ਜਾਣਗੇ।
ਹਾਂ, ਨਹੀਂ, ਮੈਂ ਤਾਂ ਅੱਜ ਵੀ ਤੁਹਾਡੇ ਜਿਹੜਾ ਵਾ ਟੈਲੀਵਿਜ਼ਨ ਤੇ ਚੈਲੰਜ ਕਰਦਾ, ਬਿੱਟੂ ਸਾਹਿਬ ਤੁਹਾਨੂੰ ਚੇਤਾ ਭੁੱਲ ਗਿਆ, ਇਲੈਕਸ਼ਨਾਂ ਲੰਘ ਗਈਆਂ, ਕਿਰਪਾ ਕਰੇ ਤੁਹਾਡੀ ਜਾਂਚ ਏਜੰਸੀਆਂ ਜਾਂਚ ਲੱਗ ਜਾਣ ਸਾਰੇ ਕਿਸਾਨ ਲੀਡਰਾਂ ਦਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਇੱਕ ਦਿਨ ਈਡੀ ਵਾਲੇ ਡਾਇਰੈਕਟਰ ਨੂੰ ਕਹੇ ਸਾਨੂੰ ਵੀ ਸਾਡੇ ਨਾਲ ਆ ਜੇ, ਅਸੀਂ ਮੁੜ ਕੇ ਭਾਜਪਾ ਦੇ ਖਾਤੇ ਖੰਗਾਲ ਲਾਂਗੇ, ਪਤਾ ਲੱਗ ਜੂ ਕਿਹਦੇ ਖਾਤੇ 'ਚ ਕੀ ਹੈਗਾ ਵਾ।
ਡੱਲੇਵਾਲ ਸਾਹਿਬ ਦੀ ਹੁਣ ਜਿਹੜੀ ਸਿਹਤ ਕਾਫੀ ਨਾਜ਼ੁਕ ਹੁੰਦੀ ਜਾਂਦੀ ਹੈ, ਪਰ ਜਿਹੜੀ ਸਰਕਾਰਾਂ ਵਾ ਕਿਸੇ ਫੈਸਲੇ ਤੇ ਨਹੀਂ ਆ ਰਹੀਆਂ। ਔਰ ਲਗਾਤਾਰ ਤੁਸੀਂ ਦੇਖਿਆ ਕਿ ਬਾਰਡਰ ਦੇ ਉੱਤੇ ਫੋਰਸ ਤੈਨਾਤ ਕੀਤੀ ਹੋਈ ਹੈ।
ਹਾਂ, ਦੇਖੋ, ਦੇਸ਼ ਚਿੰਤਤ ਆ ਸਾਰੇ, ਕੋਈ ਵੀ ਆਪਣੇ ਪਰਿਵਾਰ ਦੇ ਮੁਖੀ ਦਾ ਨੁਕਸਾਨ ਨਹੀਂ ਚਾਹੁੰਦਾ ਹੁੰਦਾ। ਪਰ ਅਸੀਂ ਦੇਖੋ ਜਥਿਆਂ 'ਚ ਫੈਸਲਾ ਕੀਤਾ ਵੀ ਦੇਸ਼ ਦੇ ਕਿਸਾਨ ਵਿੱਚ 45 ਤੋਂ 50 ਕਿਸਾਨ ਖੁਦਕੁਸ਼ੀਆਂ ਕਰ ਰਹੇ ਆ ਬਾਹਰ ਸਾਡੇ ਪੰਜਾਬ ਨੂੰ ਲਾ ਕੇ। ਉਹ ਦੇਸ਼ ਨੂੰ ਬਚਾਉਣ ਲਈ ਜੇ ਕੋਈ ਕੁਰਬਾਨੀ ਕਰਨੀ ਪੈਂਦੀ ਹੈ, ਡੱਲੇਵਾਲ ਸਾਹਿਬ ਕੁਰਬਾਨੀ ਲਈ ਤਿਆਰ ਨੇ ਵੀ ਦੇਸ਼ ਦਾ ਕਿਸਾਨ ਮਜ਼ਦੂਰ ਬਚਣਾ ਚਾਹੀਦਾ। ਔਰ ਮੈਨੂੰ ਲੱਗਦਾ ਸਰਕਾਰ ਉਹਨਾਂ ਨੂੰ ਸ਼ਹਾਦਤ ਵਾਲੇ ਪਾਸੇ ਲੈ ਕੇ ਜਾ ਰਹੀ ਹੈ।